ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਦੱਸਿਆ ਹੀ ਆ, ਗੱਡੀ ਦੇ ਵਿੱਚ ਗੰਮ ਡੁੱਲ ਗਈ ਸੀਗੀ ਤੇ ਬਾਕੀ ਗੱਡੀ ਦੀ ਸਰਵਿਸ ਸਰੂਵਿਸ ਵੀ ਕਰਾਉਣ ਵਾਲੀ ਸੀਗੀ, ਤੇ ਉਹਦੇ ਕਰਕੇ ਹੁਣ ਆਇਆਂਗੇ ਰਾੜਾ ਸਾਹਿਬ, ਵਰਕਸ਼ਾਪ ਆ ਇੱਥੇ ਇੱਕ, ਤੇ ਉੱਥੋਂ ਗੱਡੀ ਸਹੀ ਕਰਾਵਾਂਗੇ। ਤੇ ਫਿਰ ਕਾਲਜ ਵੀ ਜਾਣਾ ਸੀਗਾ, ਫਿਰ ਇੱਥੋਂ ਡੈਡੀ ਚੱਕ ਕੇ ਕਾਲਜ ਛੱਡ ਦੇਣਗੇ। ਬਾਕੀ ਗੱਲਬਾਤ ਆਪਾਂ ਕਾਲਜ ਜਾ ਕੇ ਕਰਦੇ ਆਂ ਜੀ। ਸੁਬਾਹ ਸੁਬਾਹ ਕੰਮ ਪੈ ਗਏ ਤੇ ਰਾਤ ਵੀ ਪੋਸਟਰ ਪਾਸਟਰ ਲਾਉਂਦੇ ਹਨੇਰਾ ਹੋ ਗਿਆ, 10:30, 11 ਵੱਜ ਗਏ। ਬਾਕੀ ਕੰਮ ਓਕੇ ਆ। ਅੱਜ ਕੰਮ ਘੜਿੱਲ ਨਹੀਂ ਹੋਇਆ ਕਿਉਂਕਿ ਅੱਜ ਧਰਮੀ ਨਹੀਂ ਹੈਗਾ ਨਾਲ, ਨਹੀਂ ਧਰਮੀ ਕੰਮ ਘੜਿੱਲ ਕਰਾ ਦਿੰਦਾ ਪੂਰਾ। ਬਾਕੀ ਤੁਹਾਨੂੰ ਦੱਸਦੇ ਆ ਫਿਰ। ਓਕੇ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਵਧਾਈਆਂ ਹੋ ਗਈਆਂ, ਵਰਕਸ਼ਾਪ ਬੰਦ ਆ, ਪਤਾ ਨਹੀਂ ਕਿੰਨਾ ਕੁ ਟਾਈਮ ਖੜਨਾ ਪੈਣਾ ਹਲੇ ਉਰੇ ਹੋਰ। ਲੋ ਜੀ, ਅੱਜ 2-3 ਦਿਨ ਬਾਅਦ ਕਾਲਜ ਗਏ ਤੇ ਹਾਲਾ ਉੱਥੇ ਜਾ ਕੇ ਦੇਖਿਆ ਹਾਫ ਡੇ ਹੋ ਗਿਆ। ਹੁਣ ਬੱਸ ਵੱਲੀ ਜਾ ਰਹੇ ਆ ਜੀ, ਆ ਜਾ ਰਹੇ ਨੇ ਮੁੰਡੇ ਨਾਲ, ਬੱਸ ਦੀ ਵੇਟ ਕਰ ਰਹੇ ਆ, ਤੁਰੇ ਜਾ ਰਹੇ ਆ ਜੀ ਗਿੱਲ ਨਹਿਰ ਕਿਨੀ। ਨਿਆਰੇ ਇੱਕ ਅੱਜ ਹਾਫ ਡੇ ਹੋ ਗਿਆ, ਕੱਲ ਛੁੱਟੀ, ਦੋ ਛੁੱਟੀਆਂ ਹੋਈ ਨੇ, ਫਿਰ ਤਿੰਨ ਛੁੱਟੀਆਂ ਹੋ ਗਈਆਂ ਹੁਣ। ਹੁਣ 3 ਦਿਨ ਯਾਰ ਹੁਣੀ ਘਰੀ ਹੈਗੇ।
ਬਾਹਰ ਜਾਵਾਂਗੇ।
ਹੁਣ 3 ਦਿਨ ਵੋਟਾਂ ਵਾਲਿਆਂ ਨਾਲ ਹੀ ਫਿਰਨਾ, ਜੈਂਗੋ ਜੈਂਗੋ ਕਰਾ ਜਾਣਾ ਕੰਮ ਪੂਰਾ। ਲੋ ਜੀ, ਭਾਣਾ ਵਰਤ ਗਿਆ, ਇੱਧਰ ਐਕਸੀਡੈਂਟ ਹੋ ਗਿਆ ਜੀ ਧਰਮੀ ਦਾ, ਗਿਰ ਗਈ, ਬਾਜੀ ਪੈ ਗਈ। ਲੈਣ ਆ ਰਿਹਾ ਸੀ, ਬਾਜੀ ਪੈ ਗਈ। ਉਹ ਤੇਲ ਨਿਕਲ ਗਿਆ, ਉਹ ਦੋ ਤੇਲ ਨਿਕਲਦਾ ਆ, ਤੇਲ ਦੇਖੋ ਜੀ ਕਿੰਨਾ ਨਿਕਲ ਗਿਆ, ਰੋੜਨਾ ਪੈਣਾ।
ਬੈਠੋ, ਬੈਠੋ, ਬੈਠੋ।
ਜੈਂਗੋ ਹੋ ਗਿਆ ਜੀ ਕੰਮ, ਜੈਂਗੋ।
ਗਰਮੀ, ਗਰਮੀ ਹੋਇਆ।
ਬੱਸ ਤੇ ਦੇਖੋ।
ਦੇਖੋ, ਬੱਸ ਵੀ ਨਹੀਂ ਲਗਾ।
ਲੋ ਜੀ।
ਲੋ ਜੀ, ਸਕੂਲ ਵਾਲੇ ਬੰਦੇ ਦੇਖੋ।
ਧਰਮੀ ਆ ਗਿਆ ਜੀ ਆਪਾਂ ਲੈਣ, ਇਹ ਡੇਹਲੋਂ ਦੀ ਭੈਣ ਕੋਲ ਆਇਆ ਜੀ, ਆਪਾਂ ਇਹਨੂੰ ਕਿਹਾ ਰੁਕ ਜੰਨੇ ਆ ਉਰੇ, ਸਾਲਾ ਨਾ ਸੇੜੀ ਚੱਲ। ਮਾਹੌਲ ਦਾ ਵੀ ਪੂਰਾ ਕਰ। ਹੈਂ?
ਆ ਜਾਣਾ ਇਹਨੇ।
ਹੋਰ ਠੀਕ ਹੋ ਜੀ?
ਹਾਂਜੀ, ਕਿਵੇਂ ਹੋ ਜੀ?
ਅੱਜ ਜੱਸੂ ਨਹੀਂ ਆਇਆ ਜੀ, ਜੱਸੂ ਕੱਲ ਦਾ ਗੁੱਸੇ ਹੋਇਆ ਆ।
ਅੱਜ ਡਿਊਟੀ ਸਾਧ ਦੀ ਲੱਗ ਗਈ।
ਅੱਜ ਡਿਊਟੀ ਧਰਮਪ੍ਰੀਤ ਸਿੰਘ ਦੀ ਡਿਊਟੀ ਲੱਗ ਗਈ ਜੀ ਫਿਰ ਅੱਜ। ਤੇ ਅੱਜ ਮਾਹੌਲ ਪੂਰਾ ਬੰਨਿਆ ਪਿਆ ਅੱਜ।
ਕੀ ਹੋ ਗਿਆ?
ਕਹਿੰਦਾ ਵੋਟਾਂ ਵਾਲੀ ਦਾਰੂ। ਆਹ ਦੇਖੋ ਜੀ।
ਪਿੱਛੇ ਤਾਂ ਨਹੀਂ ਕੁਝ ਆਉਂਦਾ?
ਪਿੱਛੇ ਆਈ ਜਾਵੇ, ਤੂੰ ਸਿੱਧਾ ਦੇਖ। ਹੋ ਗਿਆ, ਹੋ ਗਿਆ, ਐਕਸੀਡੈਂਟ ਹੋ ਗਿਆ, ਦੁਬਾਰਾ ਹੋ ਗਿਆ।
ਆਪਣੇ ਪਿੰਡ ਦਾ ਰਸਤਾ ਜੀ, ਤੇਰੇ ਪਿੰਡ ਤੋਂ ਮੇਰੇ ਪਿੰਡ ਦੇ। ਪਰੇ ਹੋ ਜੀ ਬਾਈ ਜੀ, ਪਰੇ ਹੋ, ਉਹ ਲੰਘਣਾ ਸੀ। ਤੇਰੇ ਪਿੰਡ ਤੇ ਪਿੰਡ ਦੇ ਰੂਟ ਸੋਹਣੀਏ ਨੀ ਮੈਨੂੰ ਚੇਤੇ ਆਉਂਦੇ। ਇੱਧਰ ਆ ਨਾ ਨਾ ਨਾ, ਉਹ ਡਾਰਲਿੰਗ ਨਹੀਂ ਸਾਲਿਆ, ਉਹ ਕਿਹੜਾ ਈ ਉਹ ਕਹਿੰਦਾ, ਹੋ ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਟਿਕਟਾਂ ਦੋ ਲੈ, ਜਿੱਥੇ ਮਰੇਗਾ ਮਰੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ।
ਆ ਡਾਰਲਿੰਗ ਜਾਂਦੀ ਬਸ। ਆ ਤੇਲ ਪਵਾਉਣਾ ਸੀ ਇਹ।
ਜਿਸਮ ਦੇ ਧੋਖੇ ਕੀ ਜਾਂ ਮੋਹ ਦੀਆਂ ਤੰਦਾਂ ਨੇ, ਸੱਜਣ ਦੀ ਗੱਲ ਬੱਕੜੀ ਵਿੱਚ ਤਸੱਲੀ ਐ ਜਿਹੜੀ। ਆਓ ਆਉਂਦਾ ਨੌਜਵਾਨ ਤੇ ਅਸੀਂ ਜਾਣੇ, ਉਹ ਸਾਲਾ ਤੌਲੀਏ ਆਉਂਦੇ ਗੰਦੇ ਜਿਹੇ।
ਕਰ ਕਰ ਬੈਕ ਕੈਮਰਾ ਕਰ। ਕੀ ਪਤਾ।
ਲੋਈ ਜਸਮਨ ਸਿੰਘ ਆ ਗਈ। ਹੁਣ ਚੱਲੇ ਲੋਤੀ ਪੱਤੀ ਧਰਨ ਖਾਣ ਦੇ, ਪਕੌੜੇ ਚੱਲਦੇ ਨੇ, ਪਕੌੜੇ ਖਾਣ ਚੱਲੇ ਆ।
ਅੜੀ ਤੇ ਚੱਲਦਾ।
ਕੱਲ ਦਾ 50 ਪਵਾਇਆ ਤਾਂ ਹੈਗਾ ਮੈਂ।
ਕਿਹੜਾ ਪਿਆ?
ਭਾਈ, ਪਵਾਇਆ ਤਾਂ ਹੈਗਾ, ਭੁੱਲ ਗਿਆ। ਇਹ ਭੁੱਲਦੇ ਨੇ ਇੱਕ ਲੋਕ ਇਨਸਾਨ ਬੜੀ ਛੇਤੀ ਭੁੱਲਦੇ ਨੇ।
ਚੱਲ ਵੀਡੀਓ 'ਚ ਲੈ ਕੇ ਪਹਿਲਾਂ ਤੇ ਤੇਲ ਹੀ ਪਾ ਕੇ ਲਿਆਈ ਆ ਭੈਣ ਚੋ, ਮੂੰਹ ਤੇ ਮਾਰ ਗਿਆ ਨੰਗਾ ਦੇ। ਉਹ ਬੀਬੀ ਆਹ ਦੇਖ ਲੈ ਕੀ ਕਹੀ ਜਾਂਦਾ।
ਤੇ ਆਪ ਕੀ ਆ ਫਿਰ ਮੈਨੂੰ ਜਿਹੜੇ ਤੇਰੇ ਜਾਰੇ ਜੰਮ ਨਾ ਰਹੇ ਤੇ ਤੂੰ ਵੀ ਲੱਗ ਗਿਆ ਨਾਲੇ।
ਹੁਣ ਲੈ ਬੀਬੀ ਮੈਨੂੰ ਤਾਂ ਰਲਾ ਲਿਆ, ਦੇਖ ਲੈ ਆ ਕੰਜਰਖਾਨਾ ਸ਼ੁਰੂ ਕਰ ਲਿਆ।
ਤੂੰ ਆ ਤੂੰ ਜਾ ਨਾਲੇ ਤੂੰ ਆ ਕੰਜਰਖਾਨਾ ਨਹੀਂ, ਤੂੰ ਪਹਿਲਾਂ ਗੱਲ ਚਮਕਾ ਦੇਣਾ, ਫਿਰ ਮਗਰ ਹਟ ਜਾਣਾ।
ਹਾਂ ਨਾ ਬੀਬੀ ਕਿੱਥੇ, ਆਹ ਦੇਖ ਲੈ, ਹੁਣ ਮੈਂ ਕੁਛ ਕਿਹਾ?
ਚੁੱਪ ਕਰ, ਚੁੱਪ ਕਰ,
ਹੋਰ ਹਾਂ।
ਹੁਣ ਮੈਂ ਕੁਛ ਕਹਿੰਦਾ? ਮੈਨੂੰ ਫੋਨ ਲਾ ਕੇ ਕਹਿੰਦਾ ਆ ਜਾ ਬੀਬੀ ਦੀ ਵੀਡੀਓ ਬਣਾਉਂਦੇ ਆ।
ਚੱਲ ਕੋਈ ਦੇਖੀ
ਲੈ
ਫਿਰ ਆਏ ਬੋਲ ਚੱਲਿਆ,
ਅੰਦਰ ਚੱਲ,
ਆਹ ਦੇਖ ਲੈ,
ਆਪਦੇ ਘਰ ਦੀ ਬਣਾਉਣਾ, ਕਿਸੇ ਹੋਰ ਦੀ ਬਣਾ ਕੇ ਦੇ ਦੇ।
ਉਹੀ ਤਾਂ ਗੱਲ ਆ।
ਚੱਲ ਕੋਈ ਸਿਆਣੀ ਗੱਲ ਕਰਨੀ ਹੈ, ਚੱਲ
ਆਹ ਦੇਖ ਲੈ, ਹੁਣ ਮੈਂ ਕੁਛ ਕਿਹਾ? ਤੇ ਹੁਣ ਦੇਖ
ਅੰਦਰ ਪਾਠ ਕਰ।
ਉੱਤਰ ਤਾਂ ਪਾਏਗਾ ਨਹੀਂ ਕਿਸੇ ਹੋਰ।
ਜਾਂ ਅੰਦਰ ਚੱਲ ਕੇ ਪਾਠ ਕਰ, ਕੋਈ ਸਿਆਣੀ ਗੱਲ ਕਰਨੀ ਹੈ।
ਤੂੰ ਬਹੁਤ ਸਿਆਣੀ ਗੱਲ ਆ।
ਸਤਿ ਸ੍ਰੀ ਅਕਾਲ ਜੀ। ਆ ਦੇਖੋ ਭਾਰਤ
ਬੰਨ ਟੁੱਟਿਆ ਹੋਇਆ ਅੱਜ,
ਪਕੌੜਿਆਂ ਤੇ ਗੇੜਾ ਦੇਣ ਲੱਗਿਆ ਹੈ ਜੀ।
ਬੰਨ ਟੁੱਟਿਆ ਹੋਇਆ ਜੀ ਅੱਜ, ਬੰਨ ਟੁੱਟਿਆ ਹੋਇਆ। ਸਵੇਰ ਦਾ ਕੁਛ ਨਹੀਂ ਖਾਧਾ, ਹੁਣ ਖਾਣ ਲੱਗੇ ਆ।
ਇਹ ਹੈਗੇ ਨੇ, ਇਹ ਕਿੰਨਾ ਬੱਲੇ ਨੇ ਪਕੌੜੇ?
ਪ੍ਰਗਟ ਅੰਕਲ ਵੱਲੋਂ
ਆਪ ਵਾਲਿਆਂ ਵੱਲੋਂ ਤੁਸੀਂ ਵੀ ਖਾ ਲਓ।
ਕੈਮਰੇ ਤੇ ਕੈਮਰੇ।
ਪਾਵਾਂ ਮੂੰਹ 'ਚ? ਮੂੰਹ 'ਚ ਪਾਵਾਂ? ਹੈਂ?
ਅਸੀਂ ਨਹੀਂ ਖਾਂਦੇ ਪਕੌੜੇ ਪਕੌੜੇ।
ਹਜੇ ਤੱਕ ਨਹੀਂ ਬੋਲਦਾ ਹੀ, ਕੱਲ ਦਾ ਰੁੱਸਿਆ ਹੋਇਆ।
ਇਸੇ ਆ ਜੀ ਪੂਰਾ।
ਬਸ ਜੱਸੂ ਨੂੰ ਖਵਾ ਪਕੌੜਾ ਭਾਰਤ। ਆਹ ਸੋਹਣੇ ਸੋਹਣੇ,
ਓਏ ਚਾਰਜਰ ਦੇ ਦੇ ਭਰਾਵਾ, ਅੱਜ ਬਹੁਤ ਔਖਾ ਹੋਇਆ ਰਾਸਤੇ, ਤੈਨੂੰ ਹੀ ਗਾਲਾਂ ਕੱਢੀਆਂ ਨੇ ਸਵੇਰੇ ਸਾਰੀ ਵਾਟ।
ਆ ਯਾਰ
ਉਹ ਗੱਡੀ ਚਲਾਈ ਬੈਠਾ ਜਿਹੜਾ।
ਆਹ ਸੋਹਣੇ ਸੋਹਣੇ
ਉਹਦੇ ਬੰਦੇ ਆ ਗਏ, ਬੰਦੇ ਆ ਗਏ।
ਆ ਬੰਦੇ ਪੈ ਗਏ ਜੀ।
ਮੈਂ ਤੇ ਕਰੀ ਯਾਰ ਮਾੜੀ ਗੱਲ ਨਾ, ਮੈਂ ਪਕੌੜੇ ਵੀ ਨੀ ਖਾਣ ਦਿੰਦੇ। ਇਹ ਕੀ ਮੰਨ ਲਾ, ਬ੍ਰੈਡ ਵੀ ਦੇ ਦੇ, ਦੋ ਤਿੰਨ ਕੱਢ ਕੇ ਖਾ ਲਾਂਗੇ।
ਉਹ ਅਜੇ ਕੱਚੇ ਕੱਢਦੇ ਨੇ।
ਆ ਦੇਖੋ ਜੀ ਭਾਰਤ ਸਿਆੜ ਆਦੇ ਗੇੜੇ ਤੇ ਗੇੜਾ ਦੇ ਰਿਹਾ ਪਕੌੜਿਆਂ ਤੇ।
ਖਾ ਲਓ ਅੰਕਲ ਜੀ। ਅੰਕਲ ਦੱਸ ਦੋ, ਬੱਸ ਚਲਾਉਂਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ?
ਬੱਸ ਡਰਾਈਵਰੀ ਕਰਦੇ 55
ਹਾਂਜੀ, ਅੰਗਰੇਜ਼ੀ 'ਚ, ਅੰਗਰੇਜ਼ੀ 'ਚ 5 5 ਸਾਲ ਹੋ ਗਏ।
ਹੈ 55।
ਹੋਰ ਠੀਕ ਹੋ ਜੀ?
ਹਾਂ।
ਆਪਣੇ ਦਿਮਾਗ ਚੋਂ ਕੱਢ।
ਇਹਦੇ ਮੂੰਹ 'ਚ ਪਾਓ ਜੀ, ਇਹਦੇ ਮੂੰਹ 'ਚ ਪਾਓ ਪਕੌੜਾ।
ਆਪਣੀ ਗਾਹ ਸਾਰਾ ਹੋਇਆ।
ਉਹ ਲੈ, ਇਹਦੇ ਪਕੌੜਾ ਮੂੰਹ 'ਚ ਧਰੋ ਜੀ ਇਹਦੇ।
ਨਹੀਂ ਨਹੀਂ ਅੰਕਲ, ਨਹੀਂ, ਇਹਦਾ ਕੰਮ ਨਹੀਂ ਆ। ਬਾਕੀ ਇਹਨਾਂ ਨੇ ਬੋਲੇ ਇੱਧਰ ਸਾਹਿਬ ਹੁਣੀ ਆ ਗਏ। ਹੋਰ ਸਰਪੰਚ ਸਾਹਿਬ, ਖਾ ਲਓ, ਖਾ ਲਓ ਜੀ। ਲੈ ਜਾਓ ਘਰੇ uncle.
No, no.
No?
No.
Only taste for very very beauty.
Okay.
Okay.
ਜਮਾਂ ਹੀ ਅਨਪੜ੍ਹ ਹਾਂ।
ਹਾਂ, ਦੇ ਦੋ ਅੰਕਲ।
ਇੰਗਲਿਸ਼ ਬੋਲਦਾ ਨਾ ਮੈਂ ਆਮ।
ਆਉਂਦੀ ਹੈ ਜੀ ਅੰਗਰੇਜ਼ੀ ਤੁਹਾਨੂੰ?
What situation find in for?
ਉਹ ਕੁੜੀ ਦਾ।
ਹਾਂਜੀ।
ਬੁੱਢੀ ਨੇ।
ਗੱਡੀ ਤੇ ਕਾਲੇ ਸ਼ੀਸ਼ੇ ਨਾਲ ਲਿਖੋ, ਪ੍ਰਾਊਡ ਟੂ ਬੀ ਕਾਲੀ। ਮੁੰਡੇ ਨੇ ਸਕੂਟਰੀ ਲਿਆਂਦੀ ਨਵੀਂ, ਕਹਿੰਦਾ ਟਰਾਈ ਲੈ ਕੇ ਦੇਖੋ। ਆਹ ਦੇਖੋ, ਟਰਾਈ ਲਈ ਜਾ ਰਹੀ ਆ। ਬੋਲਦੀ ਹੈ ਪੂਰੀ, ਬੋਲਦੀ ਹੈ ਪੂਰੀ। ਆਹ ਇੱਧਰ ਹੱਥ ਲਫਾਫੇ ਚੈੱਕ ਕਰਾ ਦੇ, ਪਕੌੜੇ ਵਾਲੇ ਦਵਾ ਉਹ ਵੀ ਦਵਾਏ ਨੇ। ਕਹਿੰਦਾ ਪਕੌੜੇ ਲੈ ਕੇ ਆਣਾ ਘਰੇ, ਕਹਿੰਦਾ ਮੰਮੀ ਨੇ ਖਾਣੇ ਨੇ। ਮੈਂ ਕਿਹਾ ਕੋਈ ਨੀ।
ਓਏ ਯਾਰ, ਧੂੰਆਂ ਕਿੱਥੋਂ ਨਿਕਲਦਾ?
ਉਹ ਇੰਜਣ ਚ ਆਉਂਦਾ ਪੂਰਾ। ਚੱਲ ਗੇੜਾ ਕੱਢ ਕੇ ਆਏ ਅਸੀਂ।